ਹੈਲੋ एਵਰੀਵਨ, ਆਪਣੀ ਕਹਾਣੀ ਦਾ ਨਾਮ ਹੈ ਸਵਾਦੀ ਪਰੌਂਠਾ। ਦੇਖੋ, ਕੋਈ ਬੱਚਾ ਹੈ, ਠੀਕ ਹੈ, ਇੱਕ ਆ ਬੱਚਾ ਸਕੂਲ ਚੱਲਿਆ ਤੇ ਆ ਇੱਥੇ ਕੂੜੇ ਦੇ ਢੇਰ ਤੋਂ ਕੋਈ ਬਾਕਸ ਦੇ ਵਿੱਚੋਂ ਮੈਨੂੰ ਲੱਗ ਰਿਹਾ ਜਿਵੇਂ ਪੀਜ਼ਾ ਦਾ ਸਲਾਈਸ ਹੋਵੇ, ਹੈ ਨਾ। ਇਹਦੇ ਕੋਲ ਇੱਕ ਕੁੱਤਾ ਬੈਠਾ ਹੈ, ਇੱਕ ਕੋਈ ਪੰਛੀ ਹੈ, ਕੂੜੇ ਦਾ ਢੇਰ, ਡਸਟਬਿਨ ਪਿਆ ਹੈ, ਸਾਰਾ ਕੂੜਾ ਪਿਆ ਹੈ, ਬਿਲਡਿੰਗਸ ਬਣੀਆਂ ਹੋਈਆਂ ਨਾ, ਤੇ ਇੱਕ ਕਾਰ ਚੱਲੀ ਹੈ। ਸਵਾਦੀ ਪਰੌਂਠਾ, ਆਪਾਂ ਇੱਥੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਕੀ ਚੀਜ਼ ਹੈਗੀ ਹੈ ਵੀ ਇੱਕ ਬੱਚਾ ਲੰਘ ਰਿਹਾ ਤੇ ਦੂਸਰਾ ਬੱਚਾ ਉੱਥੇ ਕੂੜੇ ਦੇ ਢੇਰ ਤੇ, ਇੱਕ ਸਕੂਲ ਚੱਲਿਆ ਤੇ ਇੱਕ ਕੂੜੇ ਦੇ ਢੇਰ ਤੇ ਬੈਠ ਕੇ ਕੀ ਹੈ, ਕੋਈ ਚੀਜ਼ ਖਾ ਰਿਹਾ। ਅੱਜ ਸਵੇਰੇ ਤਨਵੀਰ ਨੇ ਸਕੂਲ ਲਈ ਤਿਆਰ ਹੋਣ ਤੋਂ ਬਾਅਦ ਆਪਣਾ ਲੰਚ ਬਾਕਸ ਖੋਲ੍ਹਿਆ ਕਿ ਉਸਦੀ ਮਾਂ ਨੇ ਉਸਦੇ ਲਈ ਕੀ ਤਿਆਰ ਕੀਤਾ ਹੈ। ਵਾਹ, ਆਲੂ ਦੇ ਪਰੌਂਠੇ! ਉਹ ਖੁਸ਼ੀ ਨਾਲ ਉਛਲਿਆ। ਤਨਵੀਰ ਨੂੰ ਆਪਣੀ ਮਾਂ ਦੇ ਹੱਥਾਂ ਦੇ ਬਣੇ ਪਰੌਂਠੇ ਬਹੁਤ ਪਸੰਦ ਹਨ। ਉਸ ਨੂੰ ਇਹ ਚੰਗਾ ਨਹੀਂ ਲੱਗਦਾ ਕਿ ਇਹਨਾਂ ਨੂੰ ਕਿਸੇ ਦੇ ਨਾਲ ਵੀ ਸਾਂਝਾ ਕਰੇ। ਉਹ ਉਹਨਾਂ ਨੂੰ ਤੁਰੰਤ ਖਾ ਲੈਂਦਾ ਹੈ। ਪਰ ਅੱਜ ਅਜਿਹਾ ਨਹੀਂ ਹੋਇਆ। ਸਕੂਲ ਜਾਂਦੇ ਹੋਏ ਤਨਵੀਰ ਨੇ ਇੱਕ ਮੁੰਡੇ ਨੂੰ ਦੇਖਿਆ। ਇਹ ਮੁੰਡਾ ਉਸ ਦੀ ਉਮਰ ਦਾ ਸੀ। ਉਹ ਕੂੜੇਦਾਨ ਵਿੱਚੋਂ ਕੁਝ ਲੱਭ ਰਿਹਾ ਸੀ। ਤਨਵੀਰ ਨੇ ਰੁਕ ਕੇ ਦੇਖਿਆ। ਮੁੰਡੇ ਨੇ ਕੂੜੇਦਾਨ ਵਿੱਚੋਂ ਇੱਕ ਬਚਿਆ ਹੋਇਆ ਭੋਜਨ ਕੱਢਿਆ ਤੇ ਖਾਣ ਲੱਗ ਪਿਆ। ਤਨਵੀਰ ਨੇ ਕੁਝ ਦੇਰ ਸੋਚਿਆ, ਫਿਰ ਉਸ ਨੇ ਆਪਣਾ ਬੈਗ ਖੋਲ੍ਹਿਆ ਅਤੇ ਪਰੌਂਠੇ ਮੁੰਡੇ ਨੂੰ ਦੇ ਦਿੱਤੇ। ਤਨਵੀਰ ਕੁਝ ਦੇਰ ਤੱਕ ਮੁੰਡੇ ਵੱਲ ਦੇਖਦਾ ਰਿਹਾ। ਖਾਣਾ ਖਾਣ ਤੋਂ ਬਾਅਦ ਮੁੰਡਾ ਫੁੱਟ-ਫੁੱਟ ਕੇ ਰੋਣ ਲੱਗਿਆ। ਉਸ ਨੇ ਫਿਰ ਖੁਸ਼ੀ ਨਾਲ ਤਨਵੀਰ ਵੱਲ ਦੇਖਿਆ ਤੇ ਕਿਹਾ, "ਇਹ ਸੁਆਦੀ ਹੈ।" ਤਨਵੀਰ ਨੂੰ ਬਹੁਤ ਚੰਗਾ ਲੱਗਿਆ। ਉਹ ਛਾਲਾਂ ਮਾਰਦਾ ਹੋਇਆ ਸਕੂਲ ਪਹੁੰਚ ਗਿਆ। ਜਲਦੀ ਹੀ ਦੁਪਹਿਰ ਦੇ ਖਾਣੇ ਦਾ ਸਮਾਂ ਹੋ ਗਿਆ। ਤਨਵੀਰ ਨੂੰ ਭੁੱਖ ਲੱਗ ਰਹੀ ਸੀ। ਉਸ ਨੇ ਜਲਦੀ ਨਾਲ ਆਪਣਾ ਸਕੂਲ ਬੈਗ ਖੋਲ੍ਹਿਆ ਅਤੇ ਲੰਚ ਬਾਕਸ ਕੱਢਿਆ। ਇੱਕ ਪਲ ਲਈ ਉਸ ਦਾ ਚਿਹਰਾ ਪੀਲਾ ਪੈ ਗਿਆ, ਪਰ ਉਸਨੇ ਮੁਸਕਰਾਉਂਦੇ ਹੋਏ ਖਾਲੀ ਲੰਚ ਬਾਕਸ ਵਾਪਿਸ ਆਪਣੇ ਬੈਗ ਵਿੱਚ ਪਾ ਲਿਆ। ਕੁਝ ਘੰਟਿਆਂ ਬਾਅਦ ਸਕੂਲ ਦੀ ਆਖਰੀ ਘੰਟੀ ਵੱਜੀ। ਤਨਵੀਰ ਭੱਜ ਕੇ ਘਰ ਪਹੁੰਚਣ ਸਾਰ ਸਿੱਧਾ ਰਸੋਈ ਵਿੱਚ ਚਲਾ ਗਿਆ। "ਮੰਮੀ, ਮੈਨੂੰ ਕੁਝ ਖਾਣ ਲਈ ਦਿਓ।" ਮਾਂ ਨੇ ਹੈਰਾਨੀ ਨਾਲ ਤਨਵੀਰ ਵੱਲ ਦੇਖਿਆ ਅਤੇ ਪੁੱਛਿਆ, "ਓਏ, ਤੈਨੂੰ ਪਰੌਂਠੇ ਪਸੰਦ ਨਹੀਂ ਆਏ?" ਤਨਵੀਰ ਉਸ ਮੁੰਡੇ ਬਾਰੇ ਸੋਚ ਕੇ ਮੁਸਕਰਾਇਆ ਅਤੇ ਉਸਨੇ ਕਿਹਾ, "ਉਹ ਪਰੌਂਠਾ ਤਾਂ ਬਹੁਤ ਸਵਾਦੀ ਸੀ।" ਬਸ ਇੰਨੀ ਹੈ ਕਹਾਣੀ ਸਵਾਦੀ ਪਰੌਂਠਾ। ਇੱਕ ਬੱਚਾ ਜਿਹੜਾ ਡਸਟਬਿਨ 'ਚੋਂ ਕੁਛ ਕੱਢ ਕੇ ਖਾ ਰਿਹਾ ਹੁੰਦਾ, ਪਰ ਦੂਸਰੇ ਬੱਚੇ ਨੂੰ ਉਹਨੂੰ ਦੇਖਦਾ ਅਤੇ ਉਹਨੂੰ ਉਹਦੇ 'ਤੇ ਕੀ ਆ ਜਾਂਦੀ, ਦਇਆ ਆ ਜਾਂਦੀ ਹੈ ਕਿ ਮੈਂ ਇਹਨੂੰ ਆਪਦਾ ਜਿਹੜਾ ਹੈਗਾ ਪਰੌਂਠਾ ਉਹਨੂੰ ਦੇ ਦਿਆਂ। ਅਤੇ ਬੱਚਾ ਪਰੌਂਠਾ ਖਾ ਕੇ ਕੀ ਕਰਦਾ ਫਿਰ? ਬੜਾ ਖੁਸ਼ ਹੁੰਦਾ ਹੈ, ਹੈ ਨਾ? ਅਤੇ ਉਹ ਕਹਿੰਦਾ ਕਿ ਇਹ ਤਾਂ ਬੜਾ ਸਵਾਦੀ ਹੈ। ਪਰ ਜਦੋਂ ਸਕੂਲ ਜਾਂਦਾ, ਉਹਨੂੰ ਯਾਦ ਭੁੱਲ ਜਾਂਦਾ ਨਾ, ਆਪਣਾ ਲੰਚ ਬਾਕਸ ਕੱਢਦਾ ਅਤੇ ਲੰਚ ਬਾਕਸ ਕੀ ਹੁੰਦਾ? ਖਾਲੀ ਹੁੰਦਾ। ਫਿਰ ਉਹ ਹੱਸ ਕੇ ਕੀ ਹੈ, ਲੰਚ ਬਾਕਸ ਨੂੰ ਵਾਪਸ ਆਪਦੇ ਬੈਗ 'ਚ ਪਾ ਲੈਂਦਾ ਅਤੇ ਮੰਮੀ ਨੂੰ ਘਰੇ ਆ ਕੇ ਕਹਿੰਦਾ ਕਿ ਮੰਮੀ, ਮੈਨੂੰ ਖਾਣ ਨੂੰ ਕੁਛ ਦਿਓ। ਮੰਮੀ ਕੀ ਕਹਿੰਦੀ ਹੈ? ਤੈਨੂੰ ਪਰੌਂਠੇ ਪਸੰਦ ਨਹੀਂ ਆਏ? ਤਨਵੀਰ ਉਸ ਮੁੰਡੇ ਬਾਰੇ ਸੋਚਦਾ ਅਤੇ ਹੱਸ ਕੇ ਕਹਿੰਦਾ ਕਿ ਉਹ ਪਰੌਂਠਾ ਤਾਂ ਬੜਾ ਸਵਾਦੀ ਸੀ। ਸਵਾਦੀ ਪਰੌਂਠਾ। ਤਨਵੀਰ ਆਪਣਾ ਪਰੌਂਠਾ ਕਿਸੇ ਨਾਲ ਸਾਂਝਾ ਕਰਨਾ ਕਿਉਂ ਪਸੰਦ ਨਹੀਂ ਕਰਦਾ ਸੀ?
ਕਿਉਂਕਿ ਉਸ ਨੂੰ ਪਰੌਂਠੇ ਬਹੁਤ ਸਵਾਦ ਲੱਗਦੇ ਸਨ। ਸਕੂਲ ਜਾਂਦੇ ਸਮੇਂ ਤਨਵੀਰ ਨੇ ਕੀ ਦੇਖਿਆ? ਉਸਨੇ ਇੱਕ ਲੜਕਾ ਦੇਖਿਆ ਜੋ ਕੂੜੇਦਾਨ ਦੇ ਵਿੱਚੋਂ ਬਚਿਆ ਖਾਣਾ ਲੱਭ ਰਿਹਾ ਸੀ। ਉਸਨੇ ਇੱਕ ਲੜਕੇ ਨੂੰ ਦੇਖਿਆ ਜੋ ਕਿ ਕੂੜੇਦਾਨ ਦੇ ਵਿੱਚੋਂ ਬਚਿਆ ਖਾਣਾ ਲੱਭ ਰਿਹਾ ਸੀ। ਉਹ ਪਰੌਂਠਾ ਬਹੁਤ ਸਵਾਦੀ ਸੀ। ਤਨਵੀਰ ਨੇ ਆਪਣੀ ਮਾਂ ਨੂੰ ਇੰਜ ਕਿਉਂ ਕਿਹਾ, ਜਦੋਂ ਕਿ ਉਸਨੇ ਪਰੌਂਠਾ ਨਹੀਂ ਖਾਧਾ ਸੀ? ਕਿਉਂਕਿ ਉਸ ਸਮੇਂ ਤਨਵੀਰ ਨੂੰ ਉਸ ਲੜਕੇ ਦਾ ਚਿਹਰਾ ਯਾਦ ਆ ਗਿਆ ਸੀ। ਉਸ ਲੜਕੇ ਦਾ ਚਿਹਰਾ ਯਾਦ ਆ ਗਿਆ ਸੀ। ਖਾਣਾ ਖਾਣ ਤੋਂ ਬਾਅਦ ਮੁੰਡਾ ਕੀ ਕਰਨ ਲੱਗਾ? ਖਾਣਾ ਖਾਣ ਤੋਂ ਬਾਅਦ ਮੁੰਡਾ ਫੁੱਟ-ਫੁੱਟ ਕੇ ਰੋਣ ਲੱਗ ਗਿਆ ਅਤੇ ਤਨਵੀਰ ਵੱਲ ਦੇਖ ਕੇ ਕਿਹਾ ਕਿ ਪਰੌਂਠਾ ਬਹੁਤ ਸਵਾਦੀ ਹੈ। ਤੁਹਾਡਾ ਮਨਪਸੰਦ ਪਸੰਦੀਦਾ ਭੋਜਨ ਕੀ ਹੈ? ਉਸ ਨੂੰ ਬਣਾਉਣ ਦਾ ਤਰੀਕਾ ਵੀ ਲਿਖੋ। ਕੜਾਹ ਮੇਰਾ ਮਨਪਸੰਦ ਭੋਜਨ ਹੈ। ਇਸ ਨੂੰ ਬਣਾਉਣ ਲਈ ਪਹਿਲਾਂ ਆਟੇ ਨੂੰ ਘਿਓ ਵਿੱਚ ਪਾਓ, ਫਿਰ ਥੋੜ੍ਹਾ ਚਿਰ, ਥੋੜ੍ਹੀ ਦੇਰ ਪਕਾ ਲਓ। ਫਿਰ ਉਸ ਵਿੱਚ ਲੋੜ ਅਨੁਸਾਰ ਪਾਣੀ ਪਾਓ ਅਤੇ ਖੰਡ ਪਾਓ। ਅਤੇ ਕੜਾਹ ਜਿਹੜਾ ਬਣ ਕੇ ਤਿਆਰ ਹੋ ਗਿਆ।